ਲੁਧਿਆਣੇ ਸ਼ਹਿਰ ਵਿੱਚ ਮੁੱਖ ਮੰਤਰੀ ਸੀਐਮ ਮਾਨ ਦੀ ਜਿਹੜੀ ਅਗਵਾਈ ਹੇਠ ਸੀਨੀਅਰ ਪੁਲਿਸ ਅਧਿਕਾਰੀਆਂ ਦੀ ਬੈਠਕ ਹੋਈ ਹੈ। ਲਾਅ ਐਂਡ ਆਰਡਰ, ਡਰੱਗਸ ਦੇ ਉੱਤੇ ਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਵੀ ਇਹ ਜਿਹੜਾ ਵਿਚਾਰ ਵਟਾਂਦਰਾ ਕੀਤਾ ਗਿਆ। ਅਧਿਕਾਰੀਆਂ ਨੂੰ ਸਖਤ ਨਿਰਦੇਸ਼ ਵੀ ਸੀਐਮ ਮਾਨ ਵੱਲੋਂ ਜਾਰੀ ਕਰ ਦਿੱਤੇ ਗਏ ਨੇ। ਦੱਸ ਦਈਏ ਕਿ Ludhiana ਦੀ ਪੁਲਿਸ ਲਾਈਨ ਦੇ ਵਿੱਚ ਪੰਜਾਬ ਦੇ ਜਿੰਨੇ ਵੀ ਜ਼ਿਲ੍ਹੇ ਨੇ, ਸਾਰਿਆਂ ਦੇ ਐਸਐਸਪੀ, ਡੀਆਈਜੀ ਅਤੇ ਆਈਜੀ ਸਮੇਤ ਹੋਰ ਵੀ ਸੀਨੀਅਰ ਅਧਿਕਾਰੀਆਂ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਬੈਠਕ ਕੀਤੀ ਗਈ, ਜਿਸ ਵਿੱਚ ਅਧਿਕਾਰੀਆਂ ਨੂੰ ਸਖਤ ਨਿਰਦੇਸ਼ ਜਾਰੀ ਕੀਤੇ ਗਏ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ ਅਤੇ ਇਸ ਦੇ ਨਾਲ ਹੀ ਡਰੱਗਸ ਫ੍ਰੀ ਪੰਜਾਬ ਕਰਨ ਨੂੰ ਲੈ ਕੇ ਵੀ ਵੱਡੇ ਵੱਡੇ ਹੈ ਜਿਹੜੇ ਮਗਰਮੱਛਾਂ ਤੱਕ ਪਹੁੰਚ ਕਿਵੇਂ ਕਰਨੀ ਹੈ, ਉਸ ਨੂੰ ਲੈ ਕੇ ਵੀ ਇਹ ਰਣਨੀਤੀ ਤਿਆਰ ਕੀਤੀ ਗਈ ਹੈ। ਉੱਥੇ ਇਸ ਸਬੰਧ ਵਿੱਚ ਪੱਤਰਕਾਰ ਵਾਰਤਾ ਦੌਰਾਨ ਜਾਣਕਾਰੀ ਸਾਂਝੀ ਕਰਦੇ ਹੋਏ ਆਈਜੀ ਸੁਖਚੈਨ ਸਿੰਘ ਗਿੱਲ ਨੇ ਕਿਹਾ ਕਿ ਸੀਨੀਅਰ ਅਧਿਕਾਰੀਆਂ ਸਮੇਤ ਮੁੱਖ ਮੰਤਰੀ ਦੇ ਵੱਲੋਂ ਇਹ ਜਿਹੜੀ ਮੀਟਿੰਗ ਕੀਤੀ ਗਈ ਹੈ, ਜਿਸ ਵਿੱਚ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ। ਲੋਕ ਸਭਾ ਚੋਣਾਂ ਨੂੰ ਪੀਸਫੁਲ ਤਰੀਕੇ ਨਾਲ ਕਰਵਾਇਆ ਜਾਵੇ, ਡਰੱਗ ਦੇ ਖਿਲਾਫ ਮੁਹਿੰਮ ਚਲਾਈ ਜਾਵੇ ਅਤੇ ਸਾਰੇ ਪੁਲਿਸ ਸਟੇਸ਼ਨ ਨੇ ਉਹਨਾਂ ਚੌਂਕੀਆਂ ਨੂੰ ਨਿਰਦੇਸ਼ ਵੀ ਜਾਰੀ ਕਰ ਦਿੱਤੇ ਗਏ ਨੇ ਤਾਂ ਜੋ ਛੋਟੇ ਨਸ਼ਾ ਤਸਕਰਾਂ ਤੋਂ ਇਲਾਵਾ ਜਿਹੜੇ ਵੱਡੇ ਵੱਡੇ ਨਸ਼ਾ ਤਸਕਰ ਨੇ, ਮਗਰਮੱਛ ਨੇ, ਉਹਨਾਂ ਨੂੰ ਵੀ ਫੜਿਆ ਜਾ ਸਕੇ। ਇਸ ਤੋਂ ਇਲਾਵਾ ਉਹਨਾਂ ਨੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਬਰਕਰਾਰ ਰੱਖਣ ਦੇ ਲਈ ਵੀ ਅਧਿਕਾਰੀਆਂ ਨੂੰ ਸਖਤ ਨਿਰਦੇਸ਼ ਨੇ ਜਿਹੜੇ ਜਾਰੀ ਕਰ ਦਿੱਤੇ ਨੇ।
ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਲਾਅ ਐਂਡ ਆਰਡਰ the review meeting ਕੀਤੀ Ludhiana ਪੁਲਿਸ ਲਾਈਨ ਦੇ ਵਿੱਚ, ਜਿਹਦੇ ਵਿੱਚ Additional Chief Secretary to C M Sahib, secretary home, D G P ਸਾਹਿਬ, ਸਾਰੇ ਜ਼ਿਲ੍ਹਿਆਂ ਦੇ ਐਸਐਸਪੀ ਸਾਹਿਬਾਨ, ਸੀਪੀ ਸਾਹਿਬਾਨ, ਡੀਆਈਜੀ, ਆਈਜੀ, ਏਡੀਜੀਪੀ ਰੇਂਜਿਸ ਨੇ ਭਾਗ ਲਿਆ ਅੱਜ। ਇਹਦਾ ਜਿਹੜਾ ਮੁੱਖ ਮੰਤਵ ਸੀਗਾ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜੋ ਮੇਨ ਹਦਾਇਤਾਂ ਦਿੱਤੀਆਂ ਹੈ, ਆਉਣ ਵਾਲੀਆਂ ਚੋਣਾਂ ਦੇ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਬਾਰੇ ਦੇ ਵਿੱਚ ਮੇਨ ਫੋਕਸ ਸੀਗਾ, ਜਿਹਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿਉਂਕਿ ਹੁਣ ਜਦੋਂ ਚੋਣਾਂ ਸੰਬੰਧ ਜਦੋਂ ਮੂਵਮੈਂਟ ਸ਼ੁਰੂ ਹੋਏਗੀ ਤਾਂ ਬਹੁਤ ਸਾਰੀਆਂ ਜਗ੍ਹਾ ਦੇ ਉੱਤੇ ਨਾਕੇ ਲੱਗਣਗੇ, ਜਿਹਦੇ ਵਿੱਚ ਬਾਹਰੋਂ ਵੀ ਬਹੁਤ ਸਾਰੀ ਫੋਰਸ ਆਏਗੀ। ਸੋ ਕਈ ਵਾਰੀ ਇਹ ਦੇਖਣ ਚ ਆਇਆ ਹੈ ਕਿ ਪੰਜਾਬ ਦੇ ਵਿੱਚ ਜਿਹੜੀਆਂ ਰਿਲੀਜੀਅਸ ਸੈਂਟੀਮੈਂਟਸ ਦੇ ਮੱਦੇਨਜ਼ਰ ਨਾਕਿਆਂ ਦੇ ਉੱਤੇ ਜਿਹੜੇ ਐਸਐਚਓ ਸਾਹਿਬਾਨ, ਡੀਐਸਪੀ ਸਾਹਿਬਾਨ, ਅਫਸਰ ਸਾਹਿਬਾਨ, ਉਹਨਾਂ ਨੂੰ ਪ੍ਰੋਪਰ ਜਿਹੜਾ ਗਾਈਡ ਕਰਨ ਕਿ ਹਰ ਇੱਕ ਦੀ ਰਿਲੀਜੀਅਸ ਸੈਂਸਿਟੀਵਿਟੀ ਨੂੰ ਪ੍ਰੋਪਰ ਧਿਆਨ ਦੇ ਵਿੱਚ ਰੱਖਿਆ ਜਾਵੇ ਜਦੋਂ ਨਾਕਿਆਂ ਦੇ ਉੱਤੇ ਚੈਕਿੰਗ ਹੁੰਦੀ ਹੈ, ਕਿਉਂਕਿ ਕਈ ਵਾਰੀ ਇਦਾਂ ਦੇ ਇਨਸੀਡੈਂਟ ਦੇਖਣ ਨੂੰ ਆਏ ਆ ਪੁਰਾਤਨ ਸਮੇਂ ਦੇ ਵਿੱਚ ਕਿ ਜਿੱਥੇ ਕਈ ਵਾਰੀ ਜਿੱਦਾਂ ਕੋਈ ਰਿਲੀਜੀਅਸ ਕੋਈ ਜਿਹੜਾ ਵਾ ਸਿੰਬਲ ਆ ਜਾਂ ਕੋਈ ਰਿਲੀਜੀਅਸ ਗ੍ਰੰਥ ਸਾਹਿਬ ਆ ਜਿੱਦਾਂ, ਉਹਦੇ ਬਾਰੇ ਦੇ ਵਿੱਚ ਚੈਕਿੰਗ ਦੇ ਦੌਰਾਨ ਇਸ ਚੀਜ਼ ਦਾ ਬਹੁਤ ਧਿਆਨ ਰੱਖਿਆ ਜਾਵੇ ਕਿ ਲੋਕਾਂ ਦੇ ਸੈਂਟੀਮੈਂਟਸ ਹਰਟ ਨਾ ਹੋਣ ਚੈਕਿੰਗ ਦੇ ਦੌਰਾਨ। ਦੂਸਰਾ ਜਿਹੜਾ ਫੋਕਸ ਆ ਮੇਨ, ਉਹ ਡਰੱਗਸ ਦੇ ਉੱਤੇ ਫੋਕਸ ਆ ਕਿ ਜਿੱਥੇ ਵੀ ਡਰੱਗਸ ਦੀ ਕਿਤੇ ਵੀ ਰਿਕਵਰੀ ਹੁੰਦੀ ਆ, ਉਹਦੇ ਵਿੱਚ ਪੂਰਾ ਬੈਕਵਰਡ ਲਿੰਕੇਜ ਤੇ ਜਾਇਆ ਜਾਵੇ, ਕਿਉਂਕਿ ਵੱਡੀਆਂ ਮਛਲੀਆਂ ਨੂੰ ਕਾਬੂ ਕਰਨਾ, ਜਿੱਦਾਂ ਪੰਜਾਬ ਪੁਲਿਸ ਦਾ ਹਮੇਸ਼ਾ ਤੋਂ ਇਹ ਜਿਹੜਾ ਵਾ ਇਸ ਚੀਜ਼ ਤੇ ਫੋਕਸ ਰਿਹਾ ਹੈ ਕਿ ਵੱਡੀਆਂ ਮਛਲੀਆਂ ਨੂੰ ਕਾਬੂ ਕੀਤਾ ਜਾਵੇ, ਤੋ ਚੁਣਾਵਾਂ ਦੇ ਵਿੱਚ ਬਹੁਤ ਸਾਰੀਆਂ ਵੱਡੀਆਂ ਮਛਲੀਆਂ ਇਸ ਚੀਜ਼ ਦੀ ਕੋਸ਼ਿਸ਼ ਕਰਨਗੀਆਂ ਕਿ ਡਰੱਗਸ ਜਿਹੜਾ ਹੈ ਉਹਦੀ ਜਿਹੜੀ ਸਮਗਲਿੰਗ ਆ ਉਹ ਕੀਤੀ ਜਾਵੇ। ਤੋ ਉਹਦੇ 'ਚ ਜਿੱਥੇ ਵੀ ਡਰੱਗਸ ਫੜੇ ਜਾਂਦੇ ਆ, ਪੂਰਾ ਬੈਕਵਰਡ ਲਿੰਕੇਜ ਤੇ ਜਾਇਆ ਜਾਵੇ।
ਤੀਸਰਾ ਜਿਹੜਾ ਮੇਨ ਫੋਕਸ ਆ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਉਹ ਸੀ ਕਿ ਬਿਲਕੁਲ ਨਿਰਪੱਖ, ਬਿਨਾਂ ਭੇਦਭਾਵ ਤੋਂ ਸ਼ਾਂਤੀਪੂਰਵਕ ਜਿਹੜੀਆਂ ਚੋਣਾਂ ਉਹ ਕਰਾਉਣੀਆਂ। ਉਹਦੇ ਸਬੰਧ ਦੇ ਵਿੱਚ ਜੋ ਹਦਾਇਤਾਂ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹੈ, ਜਿਹਦੇ ਵਿੱਚ ਬਹੁਤ ਸਾਰੀਆਂ ਜਿੱਦਾਂ ਲਾਇਸੈਂਸਡ ਵੈਪਨਸ ਦੀ ਡੈਪੋਜੀਸ਼ਨ, ਅਨਲਾਇਸੈਂਸਡ ਵੈਪਨਸ ਦਾ ਸੀਜ਼ਰ, ਇਲਿਸਿਟ ਲਿਕਰ ਦਾ ਸੀਜ਼ਰ, ਇਲਿਸਿਟ ਡਰੱਗਸ ਦਾ ਸੀਜ਼ਰ, ਨਾਨ ਬੇਲੇਬਲ ਵਾਰੰਟਸ ਦੀ ਐਗਜ਼ੀਕਿਊਸ਼ਨ, ਪੈਰੋਲ ਜੰਪਰਸ, ਪੀਓਜ਼ ਦੇ ਉੱਤੇ ਫੋਕਸ ਕਰਨਾ। ਸੋ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਬਿਲਕੁਲ ਨਿਰਪੱਖ ਤੇ ਸ਼ਾਂਤੀਪੂਰਵਕ ਚੋਣਾਂ ਜਿਹੜੀਆਂ ਨੇ ਉਹ ਪੰਜਾਬ ਦੇ ਵਿੱਚ ਕਰਾਈਆਂ ਜਾਣ। ਜਿਹੜੀਆਂ ਹਦਾਇਤਾਂ ਸਾਰੇ ਥੱਲੇ ਤੱਕ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਐਸਐਸਪੀ ਸਾਹਿਬ, ਸੀਪੀ ਸਾਹਿਬ ਜਾ ਕੇ ਥੱਲੇ ਤੱਕ ਡੀਐਸਪੀ ਤੋਂ ਲੈ ਕੇ ਐਸਐਚਓ ਤੋਂ ਲੈ ਕੇ ਚੌਂਕੀਆਂ ਤੱਕ ਆਪਣੀਆਂ ਜਿਹੜੀਆਂ ਹਦਾਇਤਾਂ ਹੈ ਉਹ ਨੀਚੇ ਤੱਕ ਪਹੁੰਚਾਉਣ। ਬਹੁਤ ਬਹੁਤ ਧੰਨਵਾਦ, thank you.